ਦੋਸਤੋ, ਸਕੂਲ ਦੇ ਟੀਚਰ ਨੂੰ ਨਾ ਮਾਤਾ ਪਿਤਾ ਦੇ ਸਮਾਨ ਸਮਝਿਆ ਜਾਂਦਾ। ਵੀਡੀਓ ਦੇ ਵਿੱਚ ਤੁਸੀਂ ਇੱਕ ਟੀਚਰ ਨੂੰ ਦੇਖ ਸਕਦੇ ਹੋ, ਬੱਚਿਆਂ ਨੂੰ ਪੜ੍ਹਾਉਂਦੀ ਵੀ ਹੈ ਤੇ ਬੱਚਿਆਂ ਨੂੰ ਪਿਆਰ ਵੀ ਕਰਦੀ ਹੈ। ਦੋਸਤੋ, ਬਹੁਤ ਹੀ ਵਧੀਆ ਲੱਗਿਆ ਉਹ ਵੀਡੀਓ ਦੇਖ ਕੇ, ਕਿਉਂਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਇਹੋ ਜਿਹੇ ਟੀਚਰ ਬਹੁਤ ਘੱਟ ਹੁੰਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ। ਦੋਸਤੋ, ਮਾਵਾਂ ਲਈ ਪੁੱਤਰਾਂ ਨੂੰ ਵਿਦੇਸ਼ ਤੋਰਨਾ ਸੌਖਾ ਨਹੀਂ ਹੁੰਦਾ। ਤੁਸੀਂ ਵੀਡੀਓ ਦੇ ਵਿੱਚ ਦੇਖੋ, ਜਦੋਂ ਇੱਕ ਵੀਰ ਵਿਦੇਸ਼ ਜਾ ਰਿਹਾ ਹੁੰਦਾ ਤੇ ਤੁਸੀਂ ਉਸ ਦੀ ਮਾਂ ਨੂੰ ਦੇਖ ਸਕਦੇ ਹੋ ਕਿ ਆਪਣੇ ਪੁੱਤ ਨੂੰ ਗਲ ਦੇ ਨਾਲ ਲਾ ਕੇ ਦੇਖੋ ਕਿੰਨਾ ਰੋਂਦੀ ਹੈ, ਕਿਉਂਕਿ ਉਸ ਮਾਂ ਨੂੰ ਪਤਾ ਕਿ ਹੁਣ ਮੇਰੇ ਪੁੱਤ ਨੇ ਕਈ ਸਾਲਾਂ ਦੇ ਬਾਅਦ ਆਉਣਾ ਹੈ। ਜਹਾਜ਼ਾਂ ਦਾ ਸਫ਼ਰ ਤਾਂ ਕੁਝ ਕੁ ਘੰਟਿਆਂ ਦਾ ਹੁੰਦਾ, ਪਰ ਆਪਣੇ ਮਾਤਾ ਪਿਤਾ ਤੋਂ ਦੂਰੀ ਕਈ ਸਾਲਾਂ ਲਈ ਬਣਾ ਦਿੰਦਾ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ। ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਬੜਾ ਹੀ ਦੁੱਖ ਹੁੰਦਾ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਨਾ ਧੀ ਵਿਦੇਸ਼ ਜਾ ਰਹੀ ਹੈ ਤੇ ਤੁਸੀਂ ਉਸ ਦੇ ਪਰਿਵਾਰ ਨੂੰ ਦੇਖ ਸਕਦੇ ਹੋ ਕਿ ਆਪਣੀ ਧੀ ਨੂੰ ਦੇਖ ਕੇ ਇਮੋਸ਼ਨਲ ਹੋ ਜਾਂਦੇ ਨੇ ਤੇ ਰੋਣ ਲੱਗ ਜਾਂਦੇ ਨੇ। ਸੱਚੀ ਦੋਸਤੋ, ਬਹੁਤ ਔਖਾ ਹੁੰਦਾ ਧੀਆਂ ਨੂੰ ਤੋਰਨਾ, ਜੋ ਅੱਜ ਕੱਲ੍ਹ ਮਾਪਿਆਂ ਦੇ ਲਈ ਧੀਆਂ ਕਰਦੀਆਂ ਨੇ, ਇੱਕ ਪੁੱਤ ਨਹੀਂ ਕਰ ਸਕਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।